ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਖਾਟੂ ਸ਼ਾਮ ਜੀ ਦੇ, ਜੋ ਕਿ ਪਾਤੜਾਂ ਦੇ ਵਿੱਚ ਇੱਕ ਨਵਾਂ ਜਿਹੜਾ ਮੰਦਿਰ ਬਣਿਆ ਹੈਗਾ। ਤੇ ਆਜੋ, ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਹੋਰ ਲੋਕ ਵੀ ਨੇਗੇ ਤੇ ਉਹ ਵੀ ਦੇਖਣ, ਹੋਰ ਵੀ ਦਰਸ਼ਨ ਕਰਨ। ਤੇ ਆਜੋ, ਪਹਿਲਾਂ ਆਪਾਂ ਥੋੜ੍ਹਾ ਜਿਹਾ ਲੈਂਦੇ ਹਾਂ ਪ੍ਰਸ਼ਾਦ ਤੇ ਫਿਰ ਚੱਲਦੇ ਆਂਗੇ। ਉਦੋਂ ਬਾਅਦ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਦੇਖਿਓ ਜੀ, ਥੋੜ੍ਹਾ ਜਿਹਾ ਪ੍ਰਸ਼ਾਦ ਦਿਓ।
ਮੰਦਰ ਬੰਦ ਹੋ ਬੰਦ ਹੋ ਇਹ ਤਿੰਨ ਵਜੇ ਖੁੱਲੂਗਾ।
ਹੈਂ, ਫਿਰ ਹੁਣ ਤਿੰਨ ਵਜੇ ਖੁੱਲੂਗਾ ਜੀ, ਮੰਦਿਰ ਹੋ ਗਿਆ ਬੰਦ ਹੈ। ਨਹੀਂ, ਬਾਹਰੋਂ ਨਹੀਂ ਦਰਸ਼ਨ ਕਰਨ ਦੇ ਫਿਰ।
ਹਾਂ, ਕਰ ਲਓ। ਹੁਣ ਗੇਟ ਬੰਦ ਆ ਜੋ ਮਰਜ਼ੀ।
ਹਾਂ, ਮੈਨੂੰ ਪਤਾ ਅੰਦਰਲਾ ਗੇਟ ਬੰਦ ਹੋ ਗਿਆ।
ਚਲੋ ਫਿਰ, ਚਲੋ ਫਿਰ ਚੱਲਦੇ ਆਂਗੇ ਹੁਣ, ਤੁਹਾਨੂੰ ਵੀ ਕਰਾਉਣੇ ਆਗੇ ਦਰਸ਼ਨ ਆਪਾਂ। ਆ ਸਾਹਮਣੇ ਆ ਜੀ ਮੰਦਿਰ, ਤੁਸੀਂ ਦੇਖ ਲਓ, ਦਰਸ਼ਨ ਕਰ ਲਓ, ਕਿਉਂਕਿ ਹੁਣ ਕਹਿੰਦੇ ਵੀ ਤਿੰਨ ਵਜੇ ਦਰਸ਼ਨ ਹੋਣੇ ਹੈਗੇ। ਮੰਦਿਰ ਖੁੱਲ੍ਹਾ ਹੀ ਹੈ, ਆਹ ਮੰਦਿਰ ਬੰਦ ਹੈ ਜੀ। ਤੇ ਆਜੋ, ਪਹਿਲਾਂ ਆਪਾਂ ਜੁੱਤੀਆਂ ਜੋੜੇ ਇੱਧਰ ਜਮ੍ਹਾਂ ਕਰਵਾਉਂਦੇ ਹਾਂ। ਜੁੱਤੀ ਜੋੜੇ ਜਮ੍ਹਾਂ ਕਰਵਾ ਕੇ ਤੇ ਫਿਰ ਕਰਦੇ ਹਾਂ ਦਰਸ਼ਨ। ਪ੍ਰਸ਼ਾਦ ਮਿਲ ਗਿਆ ਸੀਗਾ, ਖਾ ਲਿਆ। ਤੇ ਜੁੱਤੀਆਂ ਇੱਧਰ ਜੋੜੇ ਜੂੜੇ ਜਮ੍ਹਾਂ ਕਰਵਾਤੇ ਤੇ ਹੁਣ ਆਪਾਂ ਧੋਨੇ ਹੱਥ ਧੋ ਕੇ ਕਰਦੇ। ਬਹੁਤ ਸੋਹਣਾ ਮੰਦਿਰ ਬਣਾਇਆ ਹੋਇਆ ਜੀ। ਤੇ ਦੇਖੋ, ਫਿਲਹਾਲ ਮੰਦਿਰ ਬੰਦ ਆ ਤੇ ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ, ਦੇਖੋ ਕਾਫੀ ਉੱਤੇ ਤੱਕ ਆ ਵੀ ਉੱਪਰ ਬਣਿਆ ਹੋਇਆ ਬਹੁਤ ਵਧੀਆ। ਤੇ ਹੁਣ ਅਸੀਂ ਜਾ ਰਹੇ ਸੀ ਦਰਸ਼ਨ ਕਰਨ, ਗੇਟ ਬੰਦ ਹੈ ਜੀ, ਬਾਹਰੋਂ ਦਰਸ਼ਨ ਕਰਵਾਵਾਂਗੇ ਤੁਹਾਨੂੰ, ਪਰ ਗੇਟ ਹੀ ਬੰਦ ਹੈਗਾ। ਤੇ ਚਲੋ ਕੋਈ ਨਹੀਂ, ਫੇਰ ਕਿਸੇ ਦੇ ਅੰਦਰੋਂ ਵੀ ਬੰਦ ਕਰਿਆ ਹੈ ਨਾ ਜੀ।
ਅੰਦਰੋਂ ਵੀ ਬੰਦ ਹੈ ਨਾ।
ਤੇ ਗੇਟ ਬੰਦ ਹੈ ਜੀ, ਹੁਣ ਇੱਧਰ ਵੀ ਚੱਲਾਂਗੇ, ਨਹੀਂ ਤਾਂ ਤੁਹਾਨੂੰ ਦਰਸ਼ਨ ਜ਼ਰੂਰ ਕਰਵਾਉਂਦੇ। ਅੱਜ ਸਾਡੇ ਕਰਮਾਂ ਦੇ ਵਿੱਚ ਹੈ ਨਹੀਂ ਸੀ ਨਾ, ਕਿਉਂਕਿ ਆਪਾਂ ਡੇਢ ਡੇਢ ਵੱਜ ਗਿਆ, ਟਾਈਮ ਵੀ ਓਵਰਲੋਡ ਹੋ ਗਿਆ, ਕਰਮਾਂ ਦੇ ਵਿੱਚ ਹੈ ਨਹੀਂ ਸੀ।
ਹੂੰ ਟਾਈਮ ਹੋ ਗਿਆ। ਤਿੰਨ ਵਜੇ।
ਹਾਂ, ਨਹੀਂ ਤਾਂ ਕਰਦੇ। ਤੇ ਚਲੋ ਕੋਈ ਗੱਲ ਨਹੀਂ, ਫੇਰ ਸਹੀ। ਤੇ ਆ ਵੀ ਇੱਧਰ ਨਵਾਂ ਬਣਵਾਇਆ ਹੈਗਾ ਹਨਾ ਕਰਮਜੀਤ, ਪਹਿਲਾਂ ਇਹਦਾ ਚੱਲ ਰਿਹਾ ਸੀ ਕੰਮ ਹਨਾ।
ਹਾਂ ਹਾਂ, ਕਦੇ ਕਿੱਦਾਂ ਦਾ ਦੂਜਾ।
ਹਾਂ, ਆਹ ਸਾਰਾ ਨਵਾਂ ਬਣਾਇਆ ਹੈਗਾ ਹਾਲ ਬੈਠਣ ਵਾਸਤੇ। ਆਜੋ ਫਿਰ ਹੁਣ ਆਪਾਂ ਚੱਲਦੇ ਆਂਗੇ, ਕਿਉਂਕਿ ਮੰਦਿਰ ਬੰਦ ਹੋਣ ਕਰਕੇ ਦਰਸ਼ਨ ਨਹੀਂ ਹੋਏ ਹੈਗੇ। ਤੇ ਫਿਰ ਦੇਖਦੇ ਆਂਗੇ, ਫੇਰ ਮਾਰਾਂਗੇ ਗੇੜਾ ਕਿਸੇ ਦਿਨ। ਫਿਲਹਾਲ ਪਾਈਏ ਜੋੜੇ ਤੇ ਚੱਲੀਏ। ਚਲੋ ਫਿਰ ਹੁਣ ਆਪਾਂ ਚੱਲਦੇ ਆਂਗੇ, ਕਿਉਂਕਿ ਮੰਦਿਰ ਤਾਂ ਬੰਦ ਪਿਆ ਜੀ। ਹੁਣ ਆਪਾਂ ਚੱਲਿਆ ਪਾਰਕਿੰਗ ਦੇ ਵਿੱਚ, ਪਾਰਕਿੰਗ ਦੇ ਵਿੱਚੋਂ ਲੈ ਕੇ ਆਪਣੀ ਮੋਟਰਸਾਈਕਲ ਤੇ ਫਿਰ ਨਿਕਲਦੇ ਆਂਗੇ ਘਰ ਨੂੰ। ਇੱਕ ਦੋ ਕੰਮ ਹੋਰ ਨੇ, ਉਹ ਵੀ ਛੋਟੇ ਮੋਟੇ ਕਰ ਲਾਂਗੇ। ਤੇ ਉਦੋਂ ਬਾਅਦ ਸੋਚਿਆ ਵੀ ਚੱਲ ਚਾਹ ਪੀਂਦੇ ਆਂਗੇ, ਢਾਬੇ ਤੇ ਰੁਕ ਗਏ ਤੇਗੇ। ਮੈਂ ਕਿਹਾ ਚੱਲ ਵਧੀਆ ਜੀ, ਪੀਂਦੇ ਆਂਗੇ ਚਾਹ, ਨਾਲੇ ਲੱਕ ਕਰ ਦਿਆਂਗੇ ਸਿੱਧਾ। ਕਰਮਜੀਤ ਗਿਆ ਹੈਗਾ ਉਧਰ ਸ਼ੂਸ਼ੂ ਕਰਨ, ਤੇ ਬਸ ਫਿਰ ਹੁਣ ਪੀਂਦੇ ਆਂਗੇ ਚਾਹ, ਆਪਾਂ ਦੇਖਦੇ ਆਂਗੇ। ਤੇ ਚਾਹ ਬਣ ਗਈ, ਚਾਹ ਦੇ ਨਾਲ ਮੱਠੀ। ਤੂੰ ਵੀ ਖਾ ਰਿਹਾ ਓਏ? ਤੂੰ ਵੀ ਮੱਠੀ, ਤੂੰ ਵੀ ਮੱਠੀ ਲਈ ਆ।
ਹਾਂਜੀ ਹਾਂਜੀ।
ਤੇ ਚਾਹ ਦੇ ਨਾਲ ਮੱਠੀ ਹੈਗੀ। ਤੇ ਹੈਂ
ਕਿਸੇ ਨਾਲ ਸਰਪੰਚ ਦਾ ਢਾਬਾ ਹੈ। ਸਰਪੰਚ ਦਾ
ਨਾ ਸਰਪੰਚ ਦਾ ਇਹਨਾਂ ਦਾ ਆਪਦਾ ਹੋਊਗਾ। ਤੇ ਬਾਕੀ ਕਰਮਜੀਤ ਕਹਿੰਦਾ ਮੇਰੀ ਨਿਗਾਹ ਕਾਫੀ ਘਟ ਗਈ ਹੁਣ ਪਹਿਲਾਂ ਨਾਲੋਂ। ਤੇ ਇੱਥੇ ਸਾਡੇ ਦਫ਼ਤਰ ਦੇ ਨਾਲ ਹੀ ਦੁਕਾਨ ਕਰੀ ਆ ਬਾਈ ਨੇ ਨਵੀਂ, ਤੇ ਉਹਦੇ ਲਵੋਂ ਲਵਾ ਰਿਹਾ ਸੀਗਾ ਇਹ ਚਸ਼ਮੇ।
ਇਹ ਲੱਗ ਲੱਗ ਅੱਡੋ ਅੱਡ ਜਿਹੀ ਲੱਗਦੀ ਹੈ। ਦੋ ਇਕੱਠੀ ਪਾ ਲਾ, ਇੱਕੇ ਪਾ ਲਾ।
ਚੇਂਜ ਕਰਦੀ।
ਤੇ ਇਹਨੂੰ ਪੁੱਛਿਓ ਜ਼ਰੂਰ ਕਰਮਜੀਤ ਨੂੰ ਕਮੈਂਟ ਕਰਕੇ ਵੀ ਇਹਦੀ ਨਿਗਾਹ ਕਿੰਨੀ ਘਟ ਗਈ, ਇਹਦੇ ਕਿੰਨੇ ਉਹ ਕਿੰਨੇ ਨੰਬਰ ਤੇ ਲੱਗ ਗਿਆ ਹੁਣ?
ਦੋ ਇੱਕੋ ਜਿਹੇ। ਬਈ ਡੇਢ।
ਡੇਢ ਨੰਬਰ ਵੀਰੇ।
ਡੇਢ ਨੰਬਰ ਲੱਗ ਗਿਆ। ਤੇ ਬਾਕੀ ਆ ਵੀਰ ਆਪਣਾ ਦੋਸਤ ਹੈਗਾ, ਬਾਈ ਨੇ ਨਵੀਂ ਦੁਕਾਨ ਕੀਤੀ ਹੈਗੀ, ਬੱਸ ਸਟੈਂਡ ਦੇ ਬਿਲਕੁਲ ਲੱਗ ਗਿਆ, ਸਾਡੇ ਦਫ਼ਤਰ ਦੇ ਨਾਲ ਹੀ ਹੈਗਾ।
ਬਲੌਗ ਬਣਾ ਕੇ ਪਾਉਣੇ ਆ।
ਤੇ ਮੈਂ ਤਾਂ ਆਪ ਅੱਜ ਪਹਿਲੀ ਵਾਰੀ ਆਇਆ ਤੇ ਬਹੁਤ ਵਧੀਆ ਬਾਈ ਦਾ ਰੇਟ ਵੀ ਬਹੁਤ ਵਧੀਆ, ਟੌਪ ਦੇ ਰੇਟ ਨੇਗੇ ਜੇ ਤੁਸੀਂ ਆਉਣਾਗਾ।
ਨਿਗਾਹ ਚੈੱਕ ਫ੍ਰੀ ਹੈ ਵੀਰੇ ਆਪਣੇ ਕੋਲ।
ਹੈ ਹਾਂ, ਨਿਗਾਹ ਚੈੱਕ ਸਭ ਤੋਂ ਬੈਸਟ ਆਫਰ ਕੀ ਆ ਵੀ ਨਿਗਾਹ ਚੈੱਕਅਪ ਕਰਨਾ ਤਾਂ ਬਾਈ ਬਿਲਕੁਲ ਫ੍ਰੀ ਕਰਦੇ ਨੇ, ਕੋਈ ਪੈਸਾ ਨਹੀਂ ਲੈਂਦੇ ਹੈਗੇ ਨਿਗਾਹ ਚੈੱਕ ਕਰਾਉਣ ਦਾ।
ਨਿਗਾਹ ਚੈੱਕ ਫ੍ਰੀ ਹੁੰਦੀ ਹੈ। ਅੰਦਰ ਅੰਦਰ ਮਸ਼ੀਨ ਲੱਗੀ ਹੋਈ ਹੈ।
ਉਦੋਂ ਬਾਅਦ ਭਾਈ ਜਿਹਦੇ ਐਨਕ ਲੱਗੂਗੀ ਫਿਰ ਐਨਕ ਦੇ ਪੈਸੇ ਨੇ, ਉਹ ਵੀ ਸਸਤੀ, ਵਧੀਆ ਤੇ ਸਸਤੀ ਐਨਕ ਆ। ਕੀ ਨਾਮ ਰੱਖਿਆ ਤਾਂ ਕਹਿੰਦਾ ਆਪਣੇ?
New vision optical.
ਹੈ ਹਾਂ, ਨਿਊ ਵਿਜ਼ਨ ਉਹ ਲਿਖਿਆ, ਠੀਕ ਆ, ਬਾਹਰ ਲਿਖਿਆ, ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ।
New vision optical.
ਤੇ ਬਾਕੀ ਹੁਣ ਤਾਂ ਲੈ ਲਈ ਐਨਕ ਲਾ ਲਈ
ਬਾਈ, ਉਹ ਵੀ ਬਾਈ ਨਾਲ ਕਰਦੇ ਪਏ ਆ।
ਤੁਸੀਂ, ਡਿਸਕਸ ਚੱਲ ਰਹੀ ਹੈ ਹਜੇ, ਹਜੇ ਡਿਸਕਸ ਚੱਲ ਰਹੀ ਹੈਗੀ। ਤੇ ਚਲੋ ਮੈਂ ਤਾਂ ਵੀਡੀਓ ਅਪਲੋਡ ਲਾਈ ਹੋਈ ਸੀ, ਦੇਖਦੇ ਇੱਕ ਕੀ ਬਣਦਾ। ਆ ਗਿਆ ਦੀ ਦੁਕਾਨ ਤੋਂ ਬਾਹਰੇ, ਮਹਾ ਚੱਲ ਕਰ ਲਈਏ ਕੰਮ ਕਾਰ ਜਿਹੜੇ ਹੈਗੇ ਨੇ ਇੱਕ ਦੋ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹੈਗੇ ਕੀ ਬਣਦਾਗਾ।
ਨਾਲ ਸੰਬੰਧੀ।
ਸਾਹਮਣੇ ਆ ਜੀ ਨਵੀਂ ਦੁਕਾਨ ਨਿਊ ਵਿਜ਼ਨ, ਦੇਖੋ ਆ ਸਾਹਮਣੇ ਸ਼ਾਪ ਆ ਬਾਈ ਦੀ। ਤੇ ਇੱਧਰ ਸਾਹਮਣੇ ਮਾਰਕੀਟ ਹੈ ਜੀ, ਬੱਸ ਸਟੈਂਡ ਆ ਉਸ ਸਾਈਡ ਦੇ ਉੱਤੇ। ਕਰਮਜੀਤ ਕਹਿੰਦਾ ਸਬਜ਼ੀ ਲੈਣੀ ਆ, ਹੁਣ ਕਿਹੜੀ ਸਬਜ਼ੀ ਲੈ ਰਹੇ ਆਪਾਂ ਹੁਣ?
ਦੇ ਰਹੇ ਪਏ ਜਾ।
ਕਿਹੜੀ ਸਬਜ਼ੀ
ਸੌ ਦੇ ਤਿੰਨ ਕਿਲੋ।
ਸਬਜ਼ੀ ਨੇ ਇਹਦੇ ਪਸੰਦ ਆ ਰਹੀ, ਪਤਾ ਨਹੀਂ ਕਿਹੜੀ ਸਬਜ਼ੀ ਲੈਣ ਨੂੰ ਕਹਿੰਦਾ ਗਾ ਇਹ।
ਕਿਲੋ ਚਾਲੀ ਦੇ।
ਕਿਹੜੀ ਸਬਜ਼ੀ ਲੈ ਰਿਹਾ? ਹਾਂ,
ਅਰਬੀ ਕਿਵੇਂ ਲਾਈ ਹੈ?
ਅਰਬੀ, ਅਰਬੀ ਕਰ ਲਾ ਚੱਲ, ਜੋ ਤੇਰਾ ਜੀ ਕਰਦਾ ਕਰ ਲਾ। ਹੁਣ ਘਰੇ ਪੁੱਛੂਗਾ, ਹੁਣ ਕਹਿੰਦਾ ਮੈਂ ਘਰੇ ਪੁੱਛੂਗਾ ਫੋਨ ਕਰਕੇ ਵੀ ਅਰਬੀ ਲੈਣੀ ਹੈ ਕੀ ਲੈਣਾ। ਅੱਧੀ ਅੱਧੀ ਕਿਲੋ ਪਾ ਦੇ, ਅੱਧੀ ਕਿਲੋ ਆ ਫਲੀਆਂ ਜਿਹੀਆਂ ਬਾ, ਅੱਧੀ ਕਿਲੋ। ਕਰਮਜੀਤ ਬਹੁਤ ਨੇ ਅੱਧੀ ਕਿਲੋ ਤੈਨੂੰ ਮੁੱਕਦੀਆਂ ਨੇ ਹਨਾ? ਬਸ ਠੀਕ ਆ, ਅੱਧੀ ਕਿਲੋ ਫਲੀਆਂ ਜਿਹੀਆਂ ਪਾ ਦੇ ਬਸ, ਬਹੁਤ ਨੇ ਹੁਣ।